ਵੀਡੀਓ ਵੇਖਣ ਵਾਲੇ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਦੱਸਾਂਗੇ ਲਟਕਣ ਵਾਲੀ ਲੈਸ ਲਗਾਣੀ ਹੈ ਆਪਾਂ ਥੋੜਾ ਜਿਹਾ ਪਹਿਲਾਂ ਨਾਲੋਂ ਅਲੱਗ ਤਰੀਕੇ ਨਾਲ। ਪਹਿਲਾਂ ਆਪਾਂ ਲਾਉਂਦੇ ਸੀਗੇ ਬਾਜੂ ਤੇ ਲਾਣੀ ਹੈ ਮੂਹਰੀ ਦੇ ਅੱਗੇ ਤੇ ਲੇਡੀ ਕਰਕੇ। ਹੁਣ ਆਪਾਂ ਲੇਡੀ ਕਰਨ ਤੋਂ ਪਹਿਲਾਂ ਹੀ ਲੈਸ ਲਾਵਾਂਗੇ। ਉਹ ਕਿਸ ਤਰੀਕੇ ਲਾਣੀ ਹੈ, ਕਿਸ ਤਰ੍ਹਾਂ ਡਰਾਫਟ ਕਰਨਾ ਹੈ, ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਆਪਾਂ ਬਾਜੂ ਦੀ ਮੂਹਰੀ ਤੇ ਲਾਣੀ ਹੈ ਤੇ ਕਮੀਜ਼ ਦੇ ਘੇਰੇ ਤੇ ਲਾਣੀ ਹੈ। ਜਿਵੇਂ ਹੁਣ ਫੋਲਡ ਕਰਨ ਵਾਸਤੇ ਆਪਾਂ ਦੋ ਇੰਚ ਦੀ ਨਿਸ਼ਾਨੀ ਲਗਾ ਲਈ, ਦੋ ਦੀ ਇੱਧਰੋਂ ਲਾ ਲਈ। ਇਸ ਤਰ੍ਹਾਂ ਸਕੇਲ ਨਾਲ ਆਪਾਂ ਸਿੱਧੀ ਆਪਾਂ ਨਿਸ਼ਾਨੀ ਲਗਾ ਲਈ। ਹੁਣ ਦੱਸਾਂਗੇ ਤੁਹਾਨੂੰ ਆਪਾਂ ਮਸ਼ੀਨ ਨਾਲ ਵੀ ਲੈਸ ਕਿੱਦਾਂ ਲਾਉਣੀ ਹੈ। ਇਸ ਤਰੀਕੇ ਹੁਣ ਆਪਾਂ ਲੈਸ ਲਾਵਾਂਗੇ। ਲੈਸ ਪੁੱਠੀ ਰੱਖਣੀ ਹੈ। ਜਿਹੜੀਆਂ ਲੈਸ ਦੀਆਂ ਪੱਤੀਆਂ ਨੇ ਇਹਨਾਂ ਨੂੰ ਉੱਪਰ ਨੂੰ ਰੱਖਣਾ ਹੈ। ਬਾਜੂ ਸਿੱਧੀ ਹੈ, ਲੈਸ ਪੁੱਠੀ ਹੈ। ਇਸ ਤਰੀਕੇ ਆਪਾਂ ਜਿਹੜੀ ਆਪਾਂ ਲਾਈਨ ਮਾਰੀ ਹੋਈ ਹੈ ਉਹਦੇ ਆਪਾਂ ਅੰਦਰਲੇ ਪਾਸੇ ਰੱਖਾਂਗੇ ਤੇ ਇਸ ਤਰ੍ਹਾਂ ਧਿਆਨ ਰੱਖਣਾ ਕਿ ਆਪਣੀ ਪੱਤੀ ਜਿਹੜੀ ਹੈ ਲੈਸ ਦੀ ਨੀਚੇ ਨਾ ਆਵੇ ਤੇ ਮੋਤੀ ਵਗੈਰਾ ਨਾ ਟੁੱਟੇ। ਇਸ ਤਰ੍ਹਾਂ ਹੁਣ ਲੈਸ ਆਪਾਂ ਸਿੱਧੀ ਕਰ ਲਾਂਗੇ।
ਇਸ ਤਰ੍ਹਾਂ ਉੱਪਰ ਸੀਨ ਲਗਾ ਦਾਂਗੇ। ਲੈਸ ਵੀ ਸਿੱਧੀ, ਉੱਪਰ ਇਸ ਤਰ੍ਹਾਂ ਸੀਨ ਲਗਾ ਦਾਂਗੇ। ਪੱਤੀਆਂ ਜਿਹੜੀਆਂ ਆਪਾਂ ਅੱਗੇ ਨੂੰ ਸਿੱਧੀਆਂ ਰੱਖਣੀਆਂ ਨੇ। ਲੈਸ ਜਿਹੜੀ ਆਪਣੀ ਗੁੰਮ ਸੀਣ ਵਾਂਗੂ ਲੱਗ ਜੇਗੀ। ਹੁਣ ਆਪਾਂ ਦੱਸਾਂਗੇ ਤੁਹਾਨੂੰ ਜਿਵੇਂ ਫੈਂਸੀ ਸੂਟ ਆ, ਕਢਾਈ ਵਾਲਾ, ਪਾਰਟੀ ਵੀਅਰ, ਇਹਦੇ ਤੇ ਗੁੰਮ ਸੀਣ ਘੇਰੇ ਤੇ ਲੈਸ ਲਗਾਉਣ ਵਾਸਤੇ। ਜਿਵੇਂ ਹੁਣ ਆਪਣੀ ਲੈਸ ਆ ਫੈਂਸੀ, ਇਹ ਆਪਣਾ ਸਿੱਧਾ ਪਾਸਾ ਵਾ ਲੈਸ ਦਾ, ਇਹ ਹੈਗਾ ਪੁੱਠਾ ਪਾਸਾ। ਕਮੀਜ਼ ਸਿੱਧਾ ਤੇ ਲੈਸ ਪੁੱਠੀ ਰੱਖਾਂਗੇ ਆਪਾਂ। ਆਪਾਂ ਨੀਚੇ ਲੇੜੀ ਨਹੀਂ ਕਰੀ ਹਜੇ, ਕੋਈ ਚਾਕ ਨਹੀਂ ਫੋਲਡ ਕੀਤੇ, ਬਸ ਆਪਾਂ ਫਿਟਿੰਗ ਹੀ ਲਗਾਈ ਹੋਈ ਹੈ ਪਲੇਟ ਮੈਂ। ਇਸ ਤਰੀਕੇ ਹੁਣ ਆਪਾਂ ਸ਼ੁਰੂ ਕਰਾਂਗੇ। ਆਪਾਂ ਇੱਕ ਪੈਰ ਪਾ ਲਿਆ ਮਸ਼ੀਨ ਦਾ, ਕਿ ਦੋ ਪੈਰਾਂ ਨਾਲ ਫਿਰ ਲੈਸ ਲਗਾਉਣਗੇ ਪੂਰੀ ਸਫਾਈ ਨਹੀਂ ਆਉਂਦੀ। ਇਸ ਤਰੀਕੇ ਆਪਾਂ ਪੱਤੀਆਂ ਜਿਹੜੀਆਂ ਬਿਲਕੁਲ ਸਿੱਧੀਆਂ ਕਰ ਲੈਣੀਆਂ ਨੇ ਵੀ ਕੋਈ ਵੀ ਵਿੱਚ ਮੁੜੇ ਨਾ। ਇਸ ਇੱਕ ਸਾਰ ਰੱਖਣੀਆਂ ਨੇ ਵੀ ਆਪਣੀ ਇੱਕ ਸਾਰ ਅਗਲੀ ਜਿਹੜੀ ਲੁੱਕ ਆ ਉਸ ਤਰੀਕੇ ਰਹੇ। ਕਮੀਜ਼ ਆਪਣਾ ਸਿੱਧਾ, ਲੈਸ ਪੁੱਠੀ, ਲੈਸ ਨੂੰ ਪ੍ਰੋਪਰ ਐਨ ਸਿੱਧੀ ਰੱਖਣਾ ਵਾ। ਇਸ ਤਰੀਕੇ ਸਾਰੇ ਹੁਣ ਆਪਣੇ ਸੀਨ ਲੱਗ ਚੁੱਕੀ ਹੈ। ਹੁਣ ਇਹਨੂੰ ਆਪਾਂ ਸਿੱਧਾ ਪਾਸੇ ਨੂੰ ਕਰਾਂਗੇ ਕਿ ਛਿਲਕੀ ਸੂਟ ਕਰਕੇ ਤਿਲਕਣਾ ਵਾ, ਨੀਚੇ ਨੂੰ ਤਿਲਕੀ ਜਾਂਦਾ ਵਾ।
ਇਸ ਤਰੀਕੇ ਹੁਣ ਆਪਾਂ ਨੀਚੇ ਨੂੰ ਫੋਲਡ ਕਰਕੇ ਸੀਨ ਲਗਾ ਦਾਂਗੇ। ਇਸ ਤਰ੍ਹਾਂ ਸੀਨ ਆਪਾਂ ਧਿਆਨ ਨਾਲ ਲਾਣੀ ਵੀ ਆਪਣਾ ਹੀ ਇਧਰੋਂ ਵਰਕ ਵੀ ਨਾ ਖਰਾਬ ਹੋਵੇ, ਮੋਤੀ ਨਾ ਟੁੱਟਣ, ਇਹ ਵਾਲੇ ਮੋਤੀ ਜਿਹੜੇ ਨੇ ਇਹ ਵੀ ਆਪਣੇ ਸਿੱਧੇ ਰਹਿਣ। ਇਸ ਤਰੀਕੇ ਹੁਣ ਆਪਣੀ ਗੁੰਮ ਸੀਣ ਵਾਂਗੂ ਲੈਸ ਲੱਗ ਚੁੱਕੀ ਹੈ। ਹੁਣ ਆਪਾਂ ਨੀਚੇ ਨੂੰ ਫੋਲਡ ਕਰਨ ਵਾਸਤੇ ਇਹਨੂੰ ਇਸ ਤਰ੍ਹਾਂ ਫੋਲਡ ਕਰਾਂਗੇ, ਜਿਹੜਾ ਕੱਪੜਾ ਨੀਚੇ ਵੱਧ ਘੱਟ ਹੋ ਜੇ, ਉੱਪਰ ਇਸ ਤਰ੍ਹਾਂ ਇੱਕ ਸਾਰ ਆਵੇ। ਆਪਣੀ ਲੈਸ ਲੱਗ ਚੁੱਕੀ ਹੈ ਵਰਕ ਨਾਲ ਦੀ ਬਿਲਕੁਲ ਪ੍ਰੋਪਰ। ਪਹਿਲਾਂ ਆਪਾਂ ਮੋਤੀਆਂ ਵਾਲੀ ਲਾਉਂਦੇ ਸੀ, ਹੁਣ ਥੋੜ੍ਹੀ ਜਿਹੀ ਅਲੱਗ ਲਾਈ ਹੈ ਆਪਾਂ, ਪੱਤੀਆਂ ਵਾਲੀ ਹੈ। ਸੇਮ ਜਿਵੇਂ ਕਢਾਈ ਦਾ ਡਿਜ਼ਾਈਨ ਆ, ਕਢਾਈ ਦਾ ਕਲਰ ਹੈ, ਉਸੇ ਤਰ੍ਹਾਂ ਦੀ ਮੈਚ ਕਰਦੀ ਆਪਾਂ ਲੈਸ ਲਾਈਏ। ਲੈਸ ਲੱਗ ਗਈ ਗੁੰਮ ਸੀਣ ਵਾਂਗੂ ਇਸ ਤਰ੍ਹਾਂ। ਪਹਿਲਾਂ ਆਪਾਂ ਫੋਲਡ ਕਰਕੇ ਫੱਟਾ ਫੇਰ ਲਾਉਂਦੇ ਸੀਗੇ, ਹੁਣ ਥੋੜ੍ਹਾ ਜਿਹਾ ਇਹ ਅਲੱਗ ਤਰੀਕਾ ਲਾਇਆ ਵੀ ਆਪਾਂ ਜਿਹੜੀ ਲੈਸ ਹੈ ਗੁੰਮ ਸੀਣ ਵਾਂਗੂ ਫੱਟਾ ਫੋਲਡ ਆਪਾਂ ਬਾਅਦ 'ਚ ਕੀਤਾ ਸੀਗਾ ਕੱਚਾ, ਪਹਿਲਾਂ ਲੈਸ ਲਗਾਈ ਪਲਟੀ ਕਰਕੇ ਅਤੇ ਫੇਰ ਆਪਾਂ ਕੱਚਾ ਕੀਤਾ ਫੱਟੇ ਦਾ ਫੋਲਡ ਕਰਕੇ ਹੁਣ ਤਰਪਾਈ ਕਰਾਈ ਹੈ। ਇਸ ਤਰੀਕੇ ਹੀ ਆਪਾਂ ਬਾਜੂ 'ਤੇ ਗੁੰਮ ਸੀਣ ਵਾਂਗੂ ਹੀ ਲਾਈਏ ਲੈਸ ਦੋਨਾਂ ਬਾਜੂਆਂ 'ਤੇ। ਬਾਜੂਆਂ ਸਿੰਪਲ ਸੀ ਨਾ, ਇਸ ਕਰਕੇ ਫਿਰ ਆਪਾਂ ਲਟਕਣੀ ਇੱਦਾਂ ਲੈਸ ਲਾ ਕੇ ਫੈਂਸੀ ਬਣਾਤੀਆਂ ਨੇ। ਇਸ ਤਰ੍ਹਾਂ ਤੁਹਾਡੇ ਕੋਲ ਵੀ ਲੈਸ ਲਟਕਣੀ ਹੋਵੇ, ਫਿਰ ਆਪਾਂ ਗੁੰਮ ਸੀਣ ਵਾਂਗੂ ਲਗਾ ਕੇ ਨਾਲੇ ਤੇ ਉਧੜਦੀ ਨਹੀਂ ਹੈਗੀ, ਨਾਲੇ ਇਸ ਤਰ੍ਹਾਂ ਸਫਾਈ ਵੱਧ ਆਉਂਦੀ ਹੈ। ਇਸ ਤਰ੍ਹਾਂ ਤੁਸੀਂ ਵੀ ਲਗਾਓ ਗੁੰਮ ਸੀਣ ਵਾਂਗੂ ਲੈਸ ਤੇ ਵੀਡੀਓ ਵੇਖ ਕੇ ਅੱਗੇ ਸ਼ੇਅਰ ਕਰੋ, ਸਬਸਕ੍ਰਾਈਬ ਤੇ ਕਮੈਂਟ ਕਰਨਾ ਜ਼ਰੂਰ। ਜਿਨ੍ਹਾਂ ਨੇ ਹੁਣ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਚੈਨਲ ਨੂੰ, CK boutique ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਵੀਡੀਓ ਸ਼ੇਅਰ ਕਰਨੀ। ਕਿਵੇਂ ਦੀ ਲੱਗੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਣਾ। ਓਕੇ ਜੀ।